ਅਬਾਦ ਦੀ ਘਟਨਾ ਨੂੰ ਲੈ ਕੇ ਉਸ ਦਾ ਕਿਸ ਤਰ੍ਹਾਂ ਦਾ ਐਕਸ਼ਨ ਰਿਹਾ ਜੀ ਹੁਣ ਤੱਕ ਦੇਖੋ ਕੱਲ ਇੱਕ ਬੜਾ ਇੱਕ ਇੰਪੋਰਟੈਂਟ ਇੰਸੀਡੈਂਟ ਹੋਇਆ ਸੀਗਾ ਅਫਸ਼ੀਅਲੀ ਪੋਸਿਬਲ ਇੱਕ ਖਰੜਾ ਨਾਮ ਦਾ ਵਿਅਕਤੀ ਆਪਣੀ ਬੇਟੀ ਦਾ ਆਪਰੇਸ਼ਨ ਕਰਵਾ ਰਿਹਾ ਸੀ ਤੇ ਜਿੱਥੇ ਕਿ ਉਹਨਾਂ ਦੀ ਇੱਕ ਕੰਫਰਮੇਸ਼ਨ ਹੋ ਗਈ ਹਸਪੀਟਲ ਸਟਾਫ ਦਾ ਤੇ ਉੱਥੇ ਫਿਰ ਹਸਪੀਟਲ ਸਟਾਫ ਦੇ ਇੱਕ ਮੈਂਬਰ ਨੇ ਬਾਅਦ ਵਿੱਚ ਉਹ ਆਪਣੇ ਕੋਈ ਯਾਦੋਸ਼ਟੀਆਂ ਕਰਕੇ ਕਿ ਖਰਗੋਤ ਸਿੰਘ ਹੋਣਾ ਤੇ ਪਰਵਾਤੇ ਇਹ ਕਾਇ ਕਰਦਾ ਸੀਗਾ ਜਿਸ ਦੇ ਤਹਿਤ ਅਸੀਂ ਤੁਰੰਤ ਕਾਰਵਾਈ ਕਰਦੇ ਹੋਏ ਅੰਡਰ ਸੈਕਸ਼ਨ 109 133 118 115 ਅੰਡਰ ਰੈਲੇਵੈਂਟ ਸੈਕਸ਼ਨਸ ਆਫ ਭਾਰਤੀ ਨਾਯ ਸਹਿਇਤਾ ਉਹ ਚੋਂ ਅਸੀਂ ਪਰਚਾ ਦਰਜ ਕਰਕੇ ਤੇ ਅੰਡਰ ਦਾ ਸਪਲਿਸ਼ਨ ਆਫ ਡੀਐਸਪੀ ਰਾਜਾਭਾਲ ਫੀਲਰ ਸ਼ੁਰੂ ਹੋ ਗਈ ਤੇ ਐਸਐਚਓ ਸਿਟੀ ਰਾਜਾਭਾਲ ਇਨਸਟ੍ਰਕਟਰ ਰੇਸਿੰਗ ਨੇ ਤੁਰੰਤ ਕਾਰਵਾਈ ਕਰਦੇ ਹੋਏ ਉਹਦੇ ਚ ਜਿਹੜੀ 4 ਮਹੀਨੇ ਕਿ ਉਸ ਸੀ ਉਹ ਫੜ ਲਏ ਇਹ ਤੇ ਅਸੀਂ 12 ਮਹੀਨੇ ਨਾਮਜ਼ਦ ਕੀਤੀ ਹੈ ਹੋਂ ਤੱਕ ਹੋਂ ਤੱਕ ਕੀ ਹੋਇਆ ਜੀ ਨਾ ਮੀਨ ਉਹ ਕਿਉਂ ਸੀਗਾ ਜਿਹਦੇ ਨਾਲ ਮੀਨ ਸਲਫਟੇਸ਼ਨ ਹੋਈ ਸੀ ਉਹ ਸਰੀ ਹੋਂ ਦਾ ਕਿਥਤ ਹੈਗਾ ਮਲਨ ਤੇ ਅੱਗੇ ਉਹਦੀ ਇਨਵੈਸਟੀਗੇਸ਼ਨ ਚੱਲ ਰਹੀ ਸਰ ਕਾਰਨ ਕੀ ਬਣਿਆ ਜੀ ਇਹਦਾ ਕਿ ਅਚਾਨਕ ਜਿਹੜਾ ਇਸ ਤਰ੍ਹਾਂ ਦਾ ਹਮਲਾ ਕਰਨਾ ਪਿਆ ਦੇਖੋ ਜਿਹੜੀ ਕੰਪਲੇਨੈਂਟ ਪਾਰਟੀ ਹਰਪਰਨ ਸਿੰਘ ਇਹਨਾਂ ਦੀ ਵਾਈਡਰ ਡਾਟਰ ਸੀ 12 ਸਾਲ ਦੀ ਉਹਦੇ ਆਪਰੇਸ਼ਨ ਵਾਸਤੇ ਅਗੇ ਸੀਗੇ ਜਸਟ ਟੂ ਲੁੱਕ ਆਫਟਰ ਹਰ ਇਹ ਆਪਰੇਸ਼ਨ ਥੀਟਰ ਜਾਣਾ ਚਾਹਦੇ ਸਨ ਤੇ ਉਹਦੇ ਵਿਚ ਜਿਹੜੀਆਂ ਹੈਗੀਆਂ ਐ ਤੇ ਅਕਿਊਜ਼ ਹੈਗੇ ਆ ਮਦਰ ਸਿੰਘ ਹੋਣੀ ਇਹਨਾਂ ਨੇ ਉਹਨਾਂ ਨਾਲ ਮਿਸਬੀਹੇਵ ਕੀਤਾ ਤੇ ਉਸਤੇ ਕਾਲੀ ਕਰਦੇ ਹੋਏ ਜਦੋਂ ਹਸਪੀਟਲ ਸਟਾਫ ਨੇ ਇਹਨਾਂ ਨੂੰ ਸਸਪੈਂਡ ਕਰਤਾ ਤੇ ਉਹਦੇ ਰਜਿਸਟਰ ਇਹ ਸ਼ਾਮ ਨੂੰ 7:00 ਵਜੇ ਆਪਣੇ ਗੈਗਨਾਰ 그룹 ਨਾਲ ਇਕੱਠੇ ਹੋ ਕੇ 10:00 ਵਜੇ ਨਾਲ ਇਕੱਠੇ ਹੋ ਕੇ ਤੋ ਤੇਰਾ ਨਾਮ ਨਹੀਂ ਜਾਣ ਲੋਹਾ ਹੋ ਲੱਗ ਤਾ ਸਰ ਇਸ ਤੋਂ ਪਹਿਲਾਂ ਵੀ ਕੋਈ ਜਿਹੜੇ ਰੋਪੀ ਪਕੜੇ ਗਏ ਨੇ ਜਿੰਨਾਂ ਨਾਲ ਲੜੇ ਨੇ ਕੋਈ ਪਹਿਲੇ ਕਿਸੇ ਹਮਲਾ ਕੀਤਾ ਹੋਇਆ ਤੋ ਇਸ ਤਰ੍ਹਾਂ ਕਟਰਾ ਦਿੱਤਾ ਹੋਇਆ ਜਾਮਾ ਬਿਲਕੁਲ ਤੋਂ ਫਾਰ ਅ ਇਨਵੈਸਟੀਗੇਸ਼ਨ ਹੋ ਰਹੀ ਹੈ ਪਰ ਇਨਵੈਸਟੀਗੇਟ ਕਰ ਰਹੇ ਹੁਣ ਅਸੀਂ ਇਹਨਾਂ ਨੂੰ ਕੋਰਸ ਪੇਸ਼ ਕਰਕੇ ਨਾ ਰਿਮਾਂਡ ਲੈ ਕੇ ਅਗਿਨਵੈਸਟੀਗੇਟ ਸਰ ਇਹ ਗਵਰਨਮੈਂਟਮ ਕੋਈ ਹੈ ਜਾਂ ਪ੍ਰਾਈਵੇਟ ਠੇਕੇਦਾਰ ਲੱਗੇ ਸੀ ਨਹੀਂ ਇਹ ਪ੍ਰਾਈਵੇਟ ਨੇ ਲੱਗੇ ਸੀ ਕੰਟਰੈਕਟਰਲ ਬੇਸਿਸ ਤੇ ਪ੍ਰਾਈਵੇਟ ਅਮਪਲੋਏ ਸੀ ਇਹ ਲੋਕ ਕਿੱਥੋਂ ਦੇ ਸੀਗੇ ਜਿਹੜੇ ਜਿਨ੍ਹਾਂ ਨੇ ਹਮਲਾ ਕੀਤਾ ਕੋਈ ਆਇਡੈਂਟੀਫਾਈ ਹੋਈ ਨਹੀਂ ਜੀ ਬਿਲਕੁਲ ਇਹ ਆਇਡ ਲੋਕਲ ਜਲਾਲਾਬਾਦ ਏਰੀਏ ਦੀ ਹੀ ਹੈ ਮੋਸਟਲੀ ਸਦਰ ਜਲਾਲਾਬਾਦ ਏਸੀਟੀ ਜਲਾਲਾਬਾਦ ਦੇ ਏਰੀਏ ਦੇ ਪਰਖੋ ਪਿੰਡਾਂ ਦੇ ਪਰ ਹੈ ਸਾਡੇ ਲੋਕਲ ਜਲਾਲਾਬਾਦ ਦੀ ਚੇਤਾਵਨੀ ਕਿਸ ਤਰ੍ਹਾਂ ਦੀ ਰਹੇਗੀ ਪੁੱਛਦੀ ਹੁਣ ਇਸ ਤਰ੍ਹਾਂ ਦੇ ਤਤਮ ਦੇਖੋ ਵੀਰ ਅਸੀਂ ਤਾਂ ਬੜੇ ਸਟ੍ਰਿਕਟ ਰਹਾਂਗੇ ਅਸੀਂ ਤਾਂ ਲੜ ਵੀ ਜਿਹੜੀ ਮਨੋਕਲੀ ਸੈਂਸਿਟੀਵਿਟੀ ਨੂੰ ਦੇਖਦੇ ਹੋਏ ਉਸ ਦਾ ਤੁਰੰਤ ਕਾਰਵਾਈ ਕਰਤੀ ਡੀਐਸਪੀ ਸਾਹਿਬ ਇਹਨਾਂ ਦੀ ਟੀਮ ਇਨਸਪੈਕਟਰ ਸਾਹਿਬ ਨੇ ਤੁਰੰਤ ਕਾਰਵਾਈ ਕਰਦੋ ਇਹ ਨਾਲ ਦੀ ਨਾਲ ਹੀ ਜਿਹੜੇ ਮੇਰੇ ਰਿਫਿਊਜ਼ ਸੀਗੇ ਉਹਨਾਂ ਨੂੰ ਅਸੀਂ ਦਬੋਚ ਲਿਆ ਇਸ ਅਸੀਂ ਬਿਲਕੁਲ ਵਚਨਬੱਧ ਹਾਂ ਕਿ ਅੱਗੇ ਕੋਈ ਬਦਵਾਸ਼ੀ ਅਸੀਂ ਟੋਲ ਇਹ ਅੱਗੇ ਵੀ ਕਿੰਤ ਬਾਕੀ ਨੂੰ ਮੈਸੇਜ ਹੈ ਅਸੀਂ ਤੁਰੰਤ ਕਾਰਵਾਈ ਕਰਕੇ ਜਿਹੜੇ ਵੀ ਸਭ ਤੋਂ ਸਭਤ ਜਿਹੜੇ ਧਾਰਾਵਾਂ ਹੈਗੇ ਉਹਦੇ ਤੇ ਅਸੀਂ ਕਾਰਵਾਈ ਕਰਾਂਗੇ